ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ sachmail News Punjab. ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਪਿੰਡ ਕਲਬਾਣੂ ਦੇ ਵਿੱਚ। ਮੈਂ ਦਿਖਾਣਾ ਚਾਹੁੰਦਾ ਇੱਥੇ ਦੇ BJP ਪਾਰਟੀ ਵੱਲੋਂ ਜਿਹੜੇ ਲੋਕ ਭਲਾਈ ਕੈਂਪ ਨੇ ਉਹ ਇੱਥੇ ਸ਼ੁਰੂਆਤ ਕੀਤੀ ਹੋਈ ਹੈ। ਪਹਿਲਾਂ ਇਹਨਾਂ ਵੱਲੋਂ ਕੈਂਪ ਜਿਹੜੇ ਸੀ ਉਹ ਘੱਗਾ ਘੱਗੇ ਵਿਖੇ ਲਗਾਏ ਗਏ ਸੀ ਔਰ ਕਾਫੀ ਲੋਕਾਂ ਨੇ ਇਸ ਕੈਂਪ ਦੇ ਵਿੱਚ ਆ ਕੇ ਫਾਇਦਾ ਲਿਆ ਸੀ। ਅੱਜ ਜਿਹੜਾ ਇਹ ਕੈਂਪ ਲੱਗਾ ਹੋਇਆ, ਅੱਜ ਕਲਬਾਣੂ ਪਿੰਡ ਦੇ ਵਿੱਚ ਲੱਗਾ ਹੋਇਆ ਹੈ ਔਰ ਜਿਹੜੇ ਆਪਣੇ ਪ੍ਰਧਾਨ ਹੈਗੇ ਨੇ ਘੱਗੇ ਸਰਕਲ ਦੇ ਪ੍ਰੇਮਚੰਦ ਕਾਂਸਲ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ ਔਰ ਉਹਨਾਂ ਦੀ ਅਗਵਾਈ ਦੇ ਹੇਠ ਜਿਹੜਾ ਇਹ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਕੱਤਰ ਹੋਏ ਨੇ ਕਲਵਾਣੂ ਪਿੰਡ ਦੇ ਔਰ ਜਿਹੜੇ ਇਹ ਕਾਰਡ ਬਣ ਰਹੇ ਨੇ ਜਾਂ ਕੋਈ ਈ ਸ਼ਰਮ ਕਾਰਡ ਹੈਗਾ ਹੈ, ਆਯੁਸ਼ਮਾਨ ਕਾਰਡ ਹੈਗਾ ਜਾਂ ਕੋਈ ਵੀ ਸਕੀਮ ਹੈਗੀ ਹੈ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਆਉਂਦੀ ਹੈ, ਉਹ ਸਕੀਮਾਂ ਦਾ ਯਾਨੀ ਕਿ ਫਾਇਦਾ ਇੱਥੇ ਲੋਕ ਲੈਂਦੇ ਹੋਏ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਇੱਧਰ ਪਬਲਿਕ ਦਿਖਾਈ ਜਾਣ ਕਲਬਾਣੂ ਜਿਹੜਾ ਨੇ ਕੋਈ ਕਾਰਡ ਨਹੀਂ ਬਣਿਆ ਹੋਇਆ ਜਾਂ ਕਿਸੇ ਦਾ ਕੋਈ ਆਯੁਸ਼ਮਾਨ ਹੈ ਨਾ, ਕੋਈ ਪੰਜ ਲੱਖ ਵਾਲਾ ਜਿਹੜਾ ਹੁੰਦਾ ਉਹ ਕਾਰਡ ਨਹੀਂ ਬਣਿਆ ਹੋਇਆ, ਉਹ ਵੀ ਇੱਥੇ ਕਾਰਡ ਅਪਲਾਈ ਹੁੰਦੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਬਿਲਕੁਲ ਫ੍ਰੀ ਆਫ ਕਾਸਟ ਜਿਹੜੇ ਕਾਰਡ ਇੱਥੇ ਬਣ ਰਹੇ ਨੇ। ਪਹਿਲਾਂ ਇਹ ਕੈਂਪ ਘੱਗੇ ਲੱਗਾ ਸੀ, ਉੱਥੇ ਵੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਪਹੁੰਚ ਕੀਤੀ ਸੀ ਔਰ ਉਹਨਾਂ ਨੇ ਕਾਫੀ ਯਾਨੀ ਕਿ ਇਸ ਇੱਕ ਇਸ ਕੈਂਪ ਦਾ ਬੈਨੀਫਿਟ ਲਿਆ ਸੀ। ਅੱਜ ਵੀ ਜੇ ਕਿਸੇ ਦਾ ਕੋਈ ਵੀ ਫਾਰਮ, ਕੋਈ ਕਾਰਡ, ਰਾਸ਼ਨ ਕਾਰਡ ਜਾਂ ਕਿਸੇ ਨੂੰ ਕੋਈ ਸਕੀਮ ਜਿਹੜੀ ਕੋਈ ਲਵਾਉਣੀ ਹੈ, ਕੋਈ ਸਕੀਮ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਆਉਂਦੀ ਹੈ, ਕਿਸੇ ਨੂੰ ਨਹੀਂ ਮਿਲੀ ਹੈਗੀ, ਤਾਂ ਉਹ ਜਿਹੜੀ ਸਕੀਮ ਹੈ ਕੋਈ ਵੀ ਕਲਵਾਣੂ ਪਿੰਡ ਦੇ ਵਿੱਚ ਤੁਸੀਂ ਆ ਸਕਦੇ ਹੋ। ਕਲਵਾਣੂ ਪਿੰਡ ਸਵੇਰ ਤੋਂ ਕੈਂਪ ਲੱਗਾ ਹੋਇਆ ਔਰ ਸ਼ਾਮ ਤੱਕ ਇਹ ਕੈਂਪ ਚੱਲੇਗਾ। ਘੱਗੇ ਵੀ ਚੱਲਿਆ ਸੀ ਸ਼ਾਮ ਦੇ ਪੰਜ ਵਜੇ ਤੱਕ ਔਰ ਇੱਥੇ ਵੀ ਚੱਲੂਗਾ। ਨੇੜੇ ਤੇੜੇ ਦੇ ਕਿਸੇ ਵੀ ਪਿੰਡ ਦਾ ਕੋਈ ਵੀ ਜਿਹੜਾ ਬੰਦਾ ਹੈ ਉਹ ਇੱਥੇ ਆ ਸਕਦਾ, ਪਹੁੰਚ ਕਰ ਸਕਦਾ। ਬਾਕੀ ਸਾਡੇ ਨਾਲ ਇੱਥੇ ਆਗੂ ਜਿਹੜੇ ਨੇ ਉਹ ਵੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਦੇ ਹਾਂ। ਆ ਜਾਓ ਹੁਣ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਸਰ ਆਪਣਾ?
ਮੈਂ Kuldeep Sharma, district president B J P I T cell.
ਅੱਜ ਦੇਖਿਆ ਜਾ ਰਿਹਾ ਕਿ ਕਲਵਾਣੂ ਪਿੰਡ ਦੇ ਵਿੱਚ ਵੀ ਫਿਰ ਤੁਸੀਂ ਇੱਕ ਕੈਂਪ ਲਗਾ ਲੱਗਾ ਹੋਇਆ ਹੈ ਔਰ ਇਹ ਕੈਂਪ ਪਹਿਲਾਂ ਕੁਝ ਦਿਨ ਪਹਿਲਾਂ ਘੱਗੇ ਵੀ ਲਾਇਆ ਸੀ, ਉੱਥੇ ਵੀ ਕਾਫੀ ਲੋਕਾਂ ਨੇ ਇੱਥੇ ਬੈਨੀਫਿਟ ਲਿਆ ਸੀ ਇਸ ਕੈਂਪ ਦਾ, ਤੇ ਹੁਣ ਇੱਥੇ ਤੁਸੀਂ ਕਲਵਾਣੂ ਦੇ ਵਿੱਚੋਂ ਲਾਇਆ ਤੇ ਅੱਜ ਇੱਥੇ ਕਿੰਨੇ ਕੁ ਲੋਕਾਂ ਨੇ ਪਹੁੰਚ ਕੀਤੀ ਹੋਈ ਹੈ?
ਦੇਖੋ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ, ਆਮ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ ਉਹਦੇ ਬਾਰੇ ਜਾਣਨ ਦੇ ਲਈ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜੀ ਗਿਣਤੀ ਦੀ ਗੱਲ ਹੈ, ਤੁਸੀਂ ਦੇਖ ਹੀ ਰਹੇ ਹੋ ਕਿੰਨੇ ਸਾਰੇ ਲੋਕ ਨੇ ਜਿਹੜੇ ਇੱਥੇ ਕੈਂਪ ਦੇ ਵਿੱਚ ਪਹੁੰਚੇ ਨੇ।
ਜੀ।
ਲਗਭਗ ਪੰਜਾਬ ਦੇ ਹਰ ਇੱਕ ਪਿੰਡ ਦਾ ਇਹੀ ਸੀਨ ਹੈ, ਕਿਉਂਕਿ BJP ਪੰਜਾਬ ਦੇ ਵੱਲੋਂ ਇਹ ਅਭਿਆਨ ਚਲਾਇਆ ਹੋਇਆ ਹੈ ਕਿ BJP ਦੇ ਸੇਵਾਦਾਰ ਆ ਗਏ ਨੇ ਤੁਹਾਡੇ ਦੁਆਰ। ਜਿਵੇਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਘਰ ਘਰ ਜਾ ਕੇ ਪਿੰਡਾਂ 'ਚੋਂ ਸਰਕਾਰ ਚੱਲੂਗੀ, ਸੱਥਾਂ 'ਚੋਂ ਸਰਕਾਰ ਚੱਲੂਗੀ, ਪਰ ਉਹ ਸਾਰੀਆਂ ਗੱਲਾਂ ਹਵਾ ਹੋ ਗਈਆਂ। ਅੱਜ ਤੁਸੀਂ ਦੇਖੋ ਕਿ BJP ਦੇ ਜਿਹੜੇ ਵਲੰਟੀਅਰ ਨੇ ਉਹ ਘਰ ਘਰ ਜਾ ਕੇ ਮੋਦੀ ਸਰਕਾਰ ਦੀਆਂ ਜਿਹੜੀਆਂ ਜਨ ਕਲਿਆਣ ਦੀਆਂ ਸੇਵਾਵਾਂ ਨੇ, ਜਿਹੜੀਆਂ ਪੂਰੇ ਭਾਰਤ ਵਰਸ਼ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦਾ ਲਾਭ ਅਸੀਂ ਦੇਖ ਰਹੇ ਸੀ ਕਿ ਪਿੰਡ-ਪਿੰਡ, ਘਰ-ਘਰ ਲੋਕਾਂ ਨੂੰ ਨਹੀਂ ਮਿਲ ਰਿਹਾ। ਉਹ ਲਾਭ ਪਹੁੰਚਾਉਣ ਦੇ ਲਈ ਅਸੀਂ ਹਰ ਇੱਕ ਬੰਦੇ ਤੱਕ ਪਹੁੰਚ ਕਰ ਰਹੇ ਹਾਂ ਕਿ ਇਸ ਲਾਭ ਤੋਂ ਕੋਈ ਵਾਂਝਾ ਨਾ ਰਹੇ। ਮੈਂ ਬਹੁਤ ਸਾਰੇ ਪਿੰਡਾਂ 'ਚ ਜਾਂਦਾ। ਅੱਜ ਸਾਡਾ ਇੱਥੇ ਹਲਕੇ ਸਤਰਾਣੇ ਦਾ ਜਿਹੜਾ ਕੈਂਪ ਹੈ, ਉਹ ਕਲਵਾਣੂ ਪਿੰਡ ਦੇ ਵਿੱਚ ਲੱਗਿਆ। ਹਰ ਰੋਜ਼ ਅਸੀਂ ਇੱਕ ਨਵੇਂ ਪਿੰਡ ਦੇ ਵਿੱਚ ਕੈਂਪ ਲਗਾਉਂਦੇ ਹਾਂ ਤੇ ਇਹ ਘੱਗਾ ਮੰਡਲ ਦੇ ਆਂਦਾ, ਮੰਡਲ ਦੇ ਪ੍ਰਧਾਨ ਸਾਡੇ ਪ੍ਰੇਮਚੰਦ ਕਾਂਸਲ ਜੀ ਇੱਥੇ ਮੌਜੂਦ ਨੇ ਤੇ ਸਮਾਣੇ ਹਲਕੇ ਦੇ ਵਿੱਚ ਅਲੱਗ-ਅਲੱਗ ਪਿੰਡਾਂ 'ਚ ਉੱਥੇ ਵੀ ਅਸੀਂ ਕੈਂਪ ਹੈ ਜਿਹੜਾ ਲਗਾ ਰਹੇ ਹਾਂ।
ਜੀ।
ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਤੇ ਮੈਨੂੰ ਦੁੱਖ ਵੀ ਹੁੰਦਾ ਕਿ ਅੱਜ ਵੀ ਇਹ ਲੋਕ ਵਿਚਾਰੇ ਲਾਈਨਾਂ ਜੋਗੇ ਹੀ ਨੇ, ਪਹਿਲਾਂ ਵੀ ਲਾਈਨਾਂ ਜੋਗੇ ਸੀ।
ਬਿਲਕੁਲ।
ਜੇ ਇਹਨਾਂ ਨੂੰ ਇਹ ਲਾਭ ਮਿਲਿਆ ਹੁੰਦਾ ਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਇਹ ਲੋਕ ਇੱਥੇ ਇਕੱਠੇ ਨਹੀਂ ਹੋਣੇ ਸੀ। ਇਹਦਾ ਇਹੀ ਕਾਰਨ ਹੈ ਕਿ ਸਰਕਾਰਾਂ ਨੇ ਜਿਹੜੀਆਂ ਉਹ ਪਿੱਟ ਚੁੱਕੀਆਂ, ਸਰਕਾਰਾਂ ਨੇ ਲੋਕਾਂ ਦੇ ਕੰਮ ਨਹੀਂ ਕੀਤੇ, ਜੋ ਇਹਨਾਂ ਨੇ ਵਾਅਦੇ ਕੀਤੇ ਸੀ ਬਿਲਕੁਲ ਫਲੌਪ ਹੈ ਇਹ ਸਿਸਟਮ। ਮੈਂ ਤਾਂ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਇਹ ਅਪੀਲ ਵੀ ਕਰਦਾ ਤੇ ਬੇਨਤੀ ਵੀ ਕਰਦਾ ਕਿ ਕੇਂਦਰ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੀ BJP ਦੀ ਸਰਕਾਰ ਹੈ। ਤੁਸੀਂ ਪੰਜਾਬ ਦੇ ਵਿੱਚ ਵੀ ਇੱਕ ਵਾਰ BJP ਦੀ ਸਰਕਾਰ ਲੈ ਕੇ ਆਓ, ਫਿਰ ਤੁਸੀਂ ਦੇਖਿਓ। ਤੇ ਇਹਦਾ ਇੱਕ ਉਦਾਹਰਨ ਹਰਿਆਣਾ ਹੈ। ਹਰਿਆਣਾ ਅੱਜ ਆਪਣੇ ਤੋਂ ਕਿੰਨਾ ਜ਼ਿਆਦਾ ਅੱਗੇ ਲੰਘ ਚੁੱਕਿਆ ਤੇ ਖੁਦ ਸੀਐਮ ਭਗਵੰਤ ਮਾਨ ਵੀ ਐਕਸੈਪਟ ਕਰਦਾ ਕਿ ਅਸੀਂ ਕੇਂਦਰ ਦੇ ਸਹਾਰੇ ਤੇ ਜਾਂ ਕੇਂਦਰ ਦੇ ਨੇ ਸਾਡੇ ਇਹ ਫੰਡ ਰੋਕ ਲਏ, ਸਾਡੇ ਉਹ ਫੰਡ ਰੋਕ ਲਏ। It means ਕਿ ਪੰਜਾਬ ਕੇਂਦਰ ਦੇ ਸਹਾਰੇ ਤੇ ਚੱਲ ਰਿਹਾ। ਜੇ ਪੰਜਾਬ ਕੇਂਦਰ ਦੇ ਸਹਾਰੇ ਤੇ ਚੱਲ ਰਿਹਾ ਤਾਂ ਆਪਾਂ ਇੱਥੇ BJP ਦੀ ਸਰਕਾਰ ਹੀ ਬਣਾਈਏ ਤੇ ਲੋਕਾਂ ਨੂੰ ਇਹ ਸਹੂਲਤਾਂ ਨੇ ਜਿਹੜੀਆਂ ਉਹ ਘਰ ਘਰ ਮੁਹੱਈਆ ਹੋਣਗੀਆਂ।
ਅੱਜ ਜਿਹੜੇ ਕਿਹੜੇ ਕਿਹੜੇ ਕਾਰਡ ਇੱਥੇ ਜਿਹੜੇ ਬਣ ਰਹੇ ਨੇ, ਕਿਹੜੀ ਕਿਹੜੀਆਂ ਸਕੀਮਾਂ ਲਾਗੂ ਹੋ ਰਹੀਆਂ ਨੇ?
ਦੇਖੋ, ਆਯੁਸ਼ਮਾਨ ਕਾਰਡ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੀ ਇਹ ਸਕੀਮ ਸੀ ਪ੍ਰਾਈਮ ਮਿਨਿਸਟਰ ਜਨ ਔਸ਼ਧੀ ਯੋਜਨਾ ਦੇ ਤਹਿਤ ਜਨ ਆਰੋਗਿਆ ਯੋਜਨਾ। ਆਯੁਸ਼ਮਾਨ ਕਾਰਡ ਹੈ ਜਿਹਦੇ ਵਿੱਚ ਪੰਜ ਲੱਖ ਤੱਕ ਦਾ ਇਲਾਜ ਹੈ ਜਿਹੜਾ ਉਹ ਫ੍ਰੀ ਕੀਤਾ ਜਾਂਦਾ ਹੈ। ਇਸ ਤੋਂ ਬਿਨਾਂ ਇੱਕ ਆਵਾਸ ਯੋਜਨਾ ਹੈ, ਪ੍ਰਧਾਨ ਮੰਤਰੀ ਗ੍ਰਾਮੀਣ ਆਵਾਸ ਯੋਜਨਾ। ਤੁਸੀਂ ਨਾਮ ਤੋਂ ਹੀ ਦੇਖ ਲਓ, ਜੇ ਪ੍ਰਧਾਨ ਮੰਤਰੀ ਨਾਮ ਲੱਗਿਆ ਤਾਂ ਇਹਦਾ ਮਤਲਬ ਕੇਂਦਰ ਦੀ ਯੋਜਨਾ ਹੈ।
ਕੇਂਦਰ ਦੀ ਯੋਜਨਾ।
ਤੇ ਇਹ ਆਵਾਸ ਯੋਜਨਾ ਦੇ ਫਾਰਮ ਅਸੀਂ ਭਰ ਰਹੇ ਹਾਂ। ਜਿਹੜੇ ਗਰੀਬ ਲੋਕ ਨੇ, ਜਿਹੜਿਆਂ ਦੇ ਘਰ ਨਹੀਂ ਹੈਗੇ, ਬੇਘਰ ਨੇ, ਉਹਨਾਂ ਨੂੰ ਪੱਕੇ ਮਕਾਨ ਬਣਾ ਕੇ ਦੇਣ ਦੀ ਮੋਦੀ ਜੀ ਦੀ ਯੋਜਨਾ ਹੈ। ਪਿਛਲੇ ਸਾਲਾਂ ਦੇ ਵਿੱਚ ਮੋਦੀ ਜੀ ਨੇ ਕਰੋੜਾਂ ਕੱਚੇ ਘਰ ਸੀ ਜਿਹੜੇ, ਉਹਦੀ ਜਗ੍ਹਾ ਤੇ ਪੱਕੇ ਮਕਾਨ ਲੋਕਾਂ ਨੂੰ ਬਣਵਾ ਕੇ ਦਿੱਤੇ ਨੇ। ਇਸ ਤੋਂ ਬਿਨਾਂ ਵਿਸ਼ਵਕਰਮਾ ਯੋਜਨਾ, ਜਿਹਦੇ ਵਿੱਚ ਜਿਹੜੇ ਕਿੱਤਿਆਂ ਦੇ ਲੋਕ ਨੇ ਉਹਨਾਂ ਨੂੰ ਬੈਂਕ ਦੇ ਵੱਲੋਂ ਆਰਥਿਕ ਸਹਾਇਤਾ ਦਿੱਤੀ ਜਾਂਦੀ ਹੈ। ਵਿਸ਼ਵਕਰਮਾ ਯੋਜਨਾ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਅਸੀਂ ਕਰਦੇ ਹਾਂ। ਇੱਕ ਟੂਲ ਕਿੱਟ ਦੀ ਯੋਜਨਾ ਹੈ ਜਿਹਦੇ ਵਿੱਚ ਘਰੇਲੂ ਗ੍ਰਹਿਣੀਆਂ ਨੇ ਜਿਹੜੀਆਂ, ਉਹਨਾਂ ਨੂੰ ਟੂਲ ਕਿੱਟਾਂ, ਸਿਲਾਈ ਮਸ਼ੀਨਾਂ ਵਗੈਰਾ ਉਹ ਜਿਹੜੀਆਂ ਕੇਂਦਰ ਸਰਕਾਰ ਦੀ ਯੋਜਨਾ ਦੇ ਤਹਿਤ ਦਿੱਤੀਆਂ ਜਾਂਦੀਆਂ ਨੇ। ਇਸ ਤੋਂ ਬਿਨਾਂ ਹੋਰ ਬਹੁਤ ਸਾਰੀਆਂ ਯੋਜਨਾਵਾਂ ਨੇ ਜਿਨ੍ਹਾਂ ਦਾ ਅਸੀਂ ਮੌਕੇ ਦੇ ਉੱਤੇ ਇਹ ਇੱਕ ਬਹੁਤ ਯੋਜਨਾ ਜਿਹੜੀ ਕਿਸਾਨਾਂ ਦੇ ਲਈ ਮੋਦੀ ਜੀ ਨੇ ਚਲਾਈ ਹੋਈ ਹੈ, ਜਿਹਦੇ ਵਿੱਚ ਦੋ ਹਜ਼ਾਰ ਰੁਪਏ ਦੀ ਕਿਸ਼ਤ ਹੈ ਜਿਹੜੀ ਉਹ ਚਾਰ ਮਹੀਨਿਆਂ ਬਾਅਦ ਮਿਲਦੀ ਹੈ, ਸਾਲ ਦੇ ਵਿੱਚ ਛੇ ਹਜ਼ਾਰ ਰੁਪਏ ਮਿਲਦੇ ਨੇ। ਉਹ ਕਾਫੀ ਟੈਕਨੀਕਲ ਪ੍ਰੋਬਲਮਸ ਨੇ, ਜਦੋਂ ਮੈਂ ਪਿੰਡਾਂ 'ਚ ਗਿਆ ਦੇਖਿਆ ਕਿਸੇ ਦੇ ਪਿਛਲੇ ਕਈ ਮਹੀਨਿਆਂ ਤੋਂ ਪੈਸੇ ਨਹੀਂ ਆ ਰਹੇ ਸੀ। ਉਹ ਅਸੀਂ ਮੌਕੇ ਤੇ ਇੱਥੇ ਕੇ ਵਾਈ ਸੀ ਕਰਦੇ ਹਾਂ, ਜਿਨ੍ਹਾਂ ਦੇ ਪਹਿਲਾਂ ਪੈਸੇ ਨਹੀਂ ਆਏ ਉਹਨਾਂ ਦੇ ਪੈਸੇ ਆ ਜਾਂਦੇ ਨੇ, ਤੇ ਜਿਹੜੀ ਨਵੀਂ ਰਜਿਸਟ੍ਰੇਸ਼ਨ ਹੈ ਉਹ ਫਰਦ ਦੇ ਨਾਲ ਉਹ ਅਸੀਂ ਕਰਦੇ ਹਾਂ। ਸੋ ਸਾਡਾ ਮੁੱਖ ਮੰਤਵ ਇਹ ਹੈ ਕਿ ਅਸੀਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੇ ਕਿਸੇ ਟੈਕਨੀਕਲ ਕਾਰਨ ਦੇ ਕਾਰਨ ਅਟਕੀਆਂ ਹੋਈਆਂ ਨੇ, ਉਹਨਾਂ ਨੂੰ ਕੋਈ ਗਾਈਡ ਨਹੀਂ ਕਰ ਰਿਹਾ, ਉਹਨਾਂ ਨੂੰ ਵਿਚਾਰਿਆਂ ਨੂੰ ਅਵੇਅਰਨੈਸ ਨਹੀਂ ਹੈ, ਉਹ ਲੋਕਾਂ ਤੱਕ ਅਸੀਂ ਪਹੁੰਚਾਉਣ ਦਾ ਵੱਧ ਤੋਂ ਵੱਧ ਅਸੀਂ ਹੀਲਾ ਵਸੀਲਾ ਜਿਹੜਾ ਕਰ ਰਹੇ ਹਾਂ। ਜਿੰਨੇ ਕੁ ਸਾਡੀ ਮੈਨ ਪਾਵਰ ਹੈ, ਜਿੰਨੇ ਕੁ ਸਾਡੇ ਵਰਕਰ ਵਲੰਟੀਅਰ ਨੇ ਪਿੰਡਾਂ ਦੇ ਵਿੱਚ, ਸਾਰਿਆਂ ਦੀ ਮਦਦ ਦੇ ਨਾਲ, ਜਿਵੇਂ ਕਲਵਾਣੋ ਪਿੰਡ ਦੇ ਵਿੱਚ ਇਹ ਸਾਰੇ ਲੋਕ ਇੱਥੇ ਖੜੇ ਨੇ, ਸਾਨੂੰ ਸਾਥ ਮਿਲ ਰਿਹਾ।
ਜੀ, ਸਾਡੇ ਨਾਲ ਇਸ ਟਾਈਮ ਮੰਡਲ ਪ੍ਰਧਾਨ ਜਿਹੜੇ ਨੇ ਪ੍ਰੇਮਕੰਦ ਕ- ਚੰਦ ਕਾਂਸਲ ਜੀ, ਉਹ ਵੀ ਇੱਥੇ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਸਭ ਤੋਂ ਪਹਿਲਾਂ ਸਾਰੇ ਮੇਰੀ ਸੰਗਤ ਨੂੰ ਜੈ ਸ਼੍ਰੀ ਰਾਮ ਬੋਲਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇਸ ਪਿੰਡ ਦਾ ਜੰਮਪਲ ਹਾਂ ਅਤੇ ਇਸੇ ਪਿੰਡ ਦੇ ਵਿੱਚ ਮੈਂ ਹਾਸਿਆ ਖੇਡਿਆ ਛੋਟੇ ਹੁੰਦੇ, ਅਤੇ ਮੈਨੂੰ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਨੇ ਜੋ ਸਰਕਲ ਪ੍ਰਧਾਨ ਬਣਾਇਆ, ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ।
ਜੀ।
ਅਤੇ ਮੈਂ ਆਪਦੇ ਪਿੰਡ ਵਿੱਚ ਮੈਂ ਸੋਚਿਆ ਕਿ ਕਿਉਂ ਨਾ ਆਪਣੇ ਮੇਰੇ ਪਿੰਡ ਵਿੱਚ ਇਹ ਸਹੂਲਤਾਂ ਦਾ ਕੈਂਪ ਲਾਇਆ ਜਾਵੇ। ਮੈਂ ਤਰਸੇਮ ਜੀ ਹੋਰਾਂ, ਦਿਆਲ ਜੀ ਹੋਰਾਂ ਅਤੇ ਹੋਰ ਆਪਣੇ ਪਤਵੰਤੇ ਸੱਜਣ ਸਤਪਾਲ ਜੀ ਹੋਰਾਂ ਨਾਲ ਗੱਲਬਾਤ ਕੀਤੀ ਵੀ ਜੋ ਵੀ ਚੀਜ਼ ਦੀ ਤੁਹਾਨੂੰ ਲੋੜ ਆ, ਮੈਂ ਇੱਥੇ ਮੁਹੱਈਆ ਕਰਾਵਾਂਗਾ, ਤੁਸੀਂ ਪਰ ਆਪਣੇ ਪਿੰਡ ਵਿੱਚ ਇਹ ਕੈਂਪ ਲਾਓ ਤਾਂ ਕਿ ਲੋਕਾਂ ਨੂੰ ਆਪਣੇ ਜੋ ਵੀ ਕਮੀਆਂ ਰਹਿੰਦੀਆਂ ਨੇ, ਜਿਵੇਂ ਛੱਤ ਵਾਲੇ, ਮਕਾਨਾਂ ਵਾਲੇ, ਆਯੁਸ਼ਮਾਨ ਕਾਰਡ ਜਾਂ ਆਪਣੇ ਆਟਾ ਦਾਲ ਵਾਲੇ, ਅੱਧੇ ਤੋਂ ਜ਼ਿਆਦਾ ਤਾਂ ਆਟਾ ਦਾਲ ਕਨੀ ਬੈਠੇ ਨੇ ਗਰੀਬ ਆ। ਜਦੋਂ ਹੁਣ ਅਸੀਂ ਆਉਂਦੇ ਹਾਂ ਤਾਂ ਉਹ ਸਾਨੂੰ ਪਤਾ ਲੱਗਦਾ ਹੈ।
ਬਿਲਕੁਲ।
ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ ਵੀ ਛੇ ਮਹੀਨਿਆਂ ਤੱਕ ਅਸੀਂ ਇਹਨਾਂ ਦੇ ਆਟਾ ਦਾਲ ਵਾਲੇ ਕਾਰਡ ਵੀ ਬਣਵਾ ਕੇ ਦੇਵਾਂਗੇ। ਸੈਂਟਰ ਸਰਕਾਰ ਨੂੰ ਅਪੀਲ ਕਰਾਂਗੇ ਕਿ ਉਹ ਸਿੱਧੇ ਡਾਇਰੈਕਟ ਸਾਨੂੰ ਇਹ ਚੀਜ਼ਾਂ ਵੀ ਸਾਨੂੰ ਦੇਵੇ ਤਾਂ ਕਿ ਅਸੀਂ ਲੋਕਾਂ ਦੀਆਂ ਇਹ ਸਹੂਲਤਾਂ ਵੀ ਪੂਰੀਆਂ ਕਰੀਏ। ਇੰਨਾ ਕਹਿੰਦਾ ਮੈਂ ਜੈ ਸ਼੍ਰੀ ਰਾਮ ਬੋਲਦਾ।
ਜੀ, ਕੀ ਨਾਂ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਪਾਲ ਸਿੰਘ ਹੈ ਜੀ।
ਤੁਹਾਡੇ ਪਿੰਡ ਦੇ ਵਿੱਚ ਅੱਜ ਜਿਹੜਾ ਕੈਂਪ ਆਯੋਜਨ ਕੀਤਾ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਕੀਤਾ ਜੀ, ਬਹੁਤ ਸੋਹਣਾ ਕੀਤਾ ਜੀ। ਜਿਹੜੇ ਲੋਕਾਂ ਨੂੰ ਨਹੀਂ ਲਾਹਾ ਮਿਲਿਆ ਜੀ, ਅੱਜ ਉਹਨੂੰ ਲਾਹਾ ਮਿਲ ਜਾਊਗਾ। ਬਹੁਤ ਲੋਕ ਵਾਂਝੇ ਤੇ।
ਕਿਉਂਕਿ ਸੈਂਟਰ ਦੀ ਸਕੀਮ ਸੀ ਇਹ, ਕਾਫੀ ਟਾਈਮ ਦੀ ਚੱਲ ਰਹੀ ਹੈ ਔਰ ਲੋਕ ਹਾਲੇ ਵੀ ਜੇ ਆਪਾਂ ਲਾਈਨਾਂ ਲੱਗੀਆਂ ਤਾਂ ਦੇਖਿਆ ਜਾਂਦਾ ਹਾਲੇ ਵੀ ਲੋਕ ਵਾਂਝੇ ਨੇ ਇਹਨਾਂ ਤੋਂ।
ਦੇਖੋ ਜੀ, ਬਹੁ ਬਹੁਤ ਵਾਂਝੇ ਲੋਕ ਸੀ, ਬਿਲਕੁਲ ਵਾਂਝੇ ਨੇ। ਜੇ ਵਾਂਝੇ ਨੇ ਤਾਂ ਹੀ ਇੰਨੀ ਲਾਈਨਾਂ ਲੱਗ ਰਹੀਆਂ ਨੇ ਜੀ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ ਜਿਹੜਾ ਕੁਝ।
ਧੰਨਵਾਦ ਕਰਨਾ ਚਾਹੋਗੇ ਅੱਜ ਇਹਨਾਂ ਦਾ?
ਬਹੁਤ ਵਧੀਆ, ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਕਰਦੇ ਹਾਂ। ਬਹੁਤ ਵਧੀਆ, ਬਹੁਤ ਵਧੀਆ ਕੀਤਾ ਇਹਨਾਂ ਨੇ।
ਹੋਰ ਵੀ ਕੋਈ ਗੱਲ? ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਮੈਂ ਜੀ ਕਸ਼ਮੀਰ ਸਿੰਘ ਹੈ ਜੀ।
ਇਸੇ ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਇਸ ਪਿੰਡ।
ਕਾਰਡ ਬਣਵਾਉਣ ਵਗੈਰਾ ਵੈਸੇ ਆਈ ਕੋਈ?
ਹਾਂਜੀ ਹਾਂਜੀ।
ਕਿਵੇਂ ਦਾ ਲੱਗਿਆ ਇਹਨਾਂ ਦਾ ਉਪਰਾਲਾ ਜਿਹੜਾ?
ਬਾਈ ਜੀ, ਜੋ ਮੋਦੀ ਦੀਆਂ ਸਕੀਮਾਂ ਆ ਰਹੀਆਂ, ਉਹ ਬਹੁਤ ਵਧੀਆ ਉਪਰਾਲਾ ਉਹਨਾਂ ਦਾ। ਜੋ ਵੀ ਗਰੀਬਾਂ ਬਾਰੇ ਅਜੇ ਤੱਕ ਕਿਸੇ ਸਰਕਾਰ ਨੇ ਤਾਂ ਨਹੀਂ ਸੋਚਿਆ। ਜੋ ਅਸੀਂ ਮੋਦੀ ਦਾ ਵੀ ਧੰਨਵਾਦ ਕਰਨਾ ਚਾਹੁੰਦੇ, ਧੰਨਵਾਦ ਕਰਦੇ ਹਾਂ। ਸਾਡੀ ਇੱਕ ਜਿਹੜੀ ਨਾਲ ਸਾਡੀ ਸੰਸਥਾ ਚੱਲ ਰਹੀ ਆ ਮੋਦੀ ਦੀ ਪਾਰਟੀ ਦਾ, ਤੋਂ ਬਹੁਤ ਉਪਰਾਲਾ ਬਹੁਤ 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 ਸੋਹਣਾ ਜੀ। ਇਹ ਕਿਸੇ ਦੀ ਕੋਈ ਹੇਰਾਫੇਰੀ ਵਾਲਾ ਸਿਸਟਮ ਇਹਦੇ ਵਿੱਚ, ਸਾਰਾ ਇਹਨਾਂ ਐਜੂਕੇਸ਼ਨ ਹੈ ਜੀ।
ਕੋਈ ਤੁਹਾਡਾ ਇੱਥੇ ਕੋਈ ਖਰਚਾ ਤਾਂ ਨਹੀਂ ਲੱਗ ਰਿਹਾ ਕਿਸੇ ਤਰੀਕੇ ਦਾ?
ਨਹੀਂ, ਕੋਈ ਖਰਚਾ ਨਹੀਂ, ਨਹੀਂ ਨਹੀਂ, ਕਿਸੇ ਤਰ੍ਹਾਂ ਦਾ ਕੋਈ ਖਰਚਾ ਨਹੀਂ ਹੈ ਜੀ ਉਰੇ।
ਤੁਸੀਂ ਦੇਖਿਆ ਸੀ ਪਿੰਡ ਵਾਸੀਆਂ ਦੇ ਨਾਲ ਵੀ ਗੱਲ ਕਰ ਰਹੇ ਸੀ ਔਰ ਜਿਹੜੇ ਇੱਥੇ ਲੋਕ ਨੇ ਉਹ ਵੀ ਬੜੇ ਖੁਸ਼ ਨਜ਼ਰ ਆ ਰਹੇ ਨੇ। ਕਹਿੰਦੇ ਨੇ ਵੀ ਸਾਡੀ ਪਹਿਲਾਂ ਕਿਸੇ ਨੂੰ ਪਤਾ ਹੀ ਨਹੀਂ ਸੀ ਹੈਗਾ ਵੀ ਇੰਨੇ ਟਾਈਮ ਦੀਆਂ ਸਕੀਮਾਂ ਚੱਲ ਰਹੀਆਂ ਨੇ ਔਰ ਫ੍ਰੀ ਆਫ ਕੋਸਟ ਜਿਹੜੇ ਨੇ ਇਹ ਜਿਹੜੀਆਂ ਸਕੀਮਾਂ ਚੱਲਦੀਆਂ ਨੇ। ਅੱਜ ਮੈਂ ਪਿੱਛੇ ਆ ਬੋਰਡ ਵੀ ਦਿਖਾਣਾ ਚਾਹਾਂਗਾ, ਕਹਿੰਦੇ ਨੇ ਕੇਂਦਰ ਦੀਆਂ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ BJP ਵੱਲੋਂ, ਹਨਾ। ਹਲਕਾ ਸ਼ੁਤਰਾਣਾ ਦੇ ਸਰਕਲ ਪ੍ਰਧਾਨ ਆਪਣਾ ਜਿਹੜੇ ਹੈਗੇ ਨੇ ਪ੍ਰੇਮਚੰਦ ਕਾਂਸਲ ਜੀ, ਨਰੈਣ ਸਿੰਘ ਨਸੋਤ ਜੀ, ਜਿਹੜੇ ਆਪਣੇ ਹਲਕਾ ਇੰਚਾਰਜ ਵੀ ਹੈਗੇ ਨੇ, ਉਹ ਵੀ ਇੱਥੇ ਕੁਝ ਟਾਈਮ ਤੱਕ ਸ਼ਮੂਲੀਅਤ ਜਿਹੜੇ ਨੇ ਕਰਨ ਵਾਲੇ ਨੇ। ਔਰ ਪਿੰਡ ਦੇ ਵਿੱਚ ਜਿਹੜਾ ਪੂਰਾ ਇੱਕ ਜਿਹੜੇ ਲੋਕਾਂ ਨੂੰ ਕੋਈ ਫਾਇਦਾ ਨਹੀਂ ਮਿਲਿਆ ਹੈਗਾ, ਉਹ ਅੱਜ ਇੱਥੇ ਫਾਰਮ ਭਰ ਰਹੇ ਨੇ। ਕੋਈ ਵੀ ਕਿਸੇ ਵੀ ਪਿੰਡ ਦਾ ਇੱਥੇ ਆ ਕੇ ਕੋਈ ਵੀ ਆਪਣਾ ਜਿਹੜਾ ਫਾਰਮ ਹੈ ਉਹ ਅਪਲਾਈ ਕਰਵਾ ਸਕਦਾ, ਬਿਲਕੁਲ ਫ੍ਰੀ ਆਫ ਕਾਸਟ ਹੈ। ਬਾਕੀ ਜੁੜੇ ਰਹੋ ਇਸੇ ਤਰ੍ਹਾਂ, ਮੈਂ ਕਿਸੇ ਹੋਰ ਖਬਰ ਦੇ ਨਾਲ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗਾ। ਉਦੋਂ ਤੱਕ ਦਿਓ ਮੈਨੂੰ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ। ਚਲੋ ਆਰਾਮ ਨਾਲ ਵਨ ਬਾਏ ਵਨ ਪਾ ਦਿਓ ਆਰਾਮ ਨਾਲ।
ਤੇ ਤੇਤਰਾ ਦੇ ਸੋ ਇਸ ਟਾਈਮ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਜੋ ਕਲਾਉਣਾ ਪਿੰਡ ਵਾਸੀਆਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਜਿਨ੍ਹਾਂ ਦਾ।